ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਬਾਰੇ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ, ਜਿਨ੍ਹਾਂ ਬਾਰੇ Char Sahibzade ਫਿਲਮ ਵੀ ਬਣੀ ਹੈ। ਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਹੋਰ ਪੁੱਤਰ ਸੀ, ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਦਾ ਹੀ ਇੱਕ ਹੋਰ ਪੁੱਤਰ ਸੀ, ਜਿਸ ਨੇ ਸਰਸਾ ਨਦੀ ਦੇ ਕਿਨਾਰੇ ਜੰਗ ਵੀ ਲੜੀ ਸੀ ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੱਖਣ ਵਾਲੇ ਪਾਸੇ ਗਏ ਤਾਂ ਉਸ ਸਮੇਂ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੀ ਸੀ। ਫਿਰ ਕਿਵੇਂ ਇਸ ਪੁੱਤਰ ਦੀ ਸ਼ਹਾਦਤ ਹੁੰਦੀ ਹੈ, ਜਨਮ ਤੋਂ ਸ਼ਹਾਦਤ ਦਾ ਪੂਰਾ ਇਤਿਹਾਸ ਤੁਹਾਨੂੰ ਦੱਸਦੇ ਹਾਂ। ਇਹ ਜੀ ਹੋਰ ਇਤਿਹਾਸਿਕ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਇਹ ਕਹਾਣੀ ਸ਼ੁਰੂ ਹੁੰਦੀ ਹੈ Anandpur Sahib ਤੋਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੂਰੇ ਪਰਿਵਾਰ ਨਾਲ ਅਤੇ ਸਿੱਖ ਸੰਗਤਾਂ ਨਾਲ ਅਨੰਦਪੁਰ ਵਿਖੇ ਰਹਿ ਰਹੇ ਸਨ। ਪੂਰਾ ਸਵਰਗਾਂ ਦੇ ਨਾਲ ਹੱਸਦਾ ਖੇਡਦਾ ਹਰਿਆ ਭਰਿਆ ਅਨੰਦਪੁਰ ਹੈ। ਸਰਹੰਦ ਦੇ ਕੋਲ ਇੱਕ ਪਿੰਡ ਹੈ ਬੱਸੀ ਪਠਾਣਾ। ਉੱਥੇ ਇੱਕ ਗੁਰੂ ਦਾ ਸਿੱਖ ਰਹਿੰਦਾ ਹੈ, ਨੱਥੂ ram ਲੋਟਾ ਜੀ, ਜੋ ਪੇਸ਼ੇ ਵੱਲੋਂ ਇੱਕ ਪਠਾਣ ਹੈ। ਉਹਨਾਂ ਦੀ ਘਰਵਾਲੀ ਦਾ ਨਾਮ ਹੈ ਬੀਬੀ ਭਿੱਖੀ ਜੀ। ਇਹ ਬੀਬੀ ਭਿੱਖੀ ਜੀ ਅਨੰਦਪੁਰ ਦੇ ਮਹਿਲਾਂ ਵਿੱਚ ਸੇਵਾ ਕਰਦੀ ਹੈ। ਇਹ ਬੀਬੀ ਭਿੱਖੀ ਮਾਤਾ ਗੁਜਰੀ ਦੀ ਸੇਵਾ ਵਿੱਚ ਰਹਿੰਦੀ ਹੈ। ਇਸ ਬੀਬੀ ਭਿੱਖੀ ਦਾ ਇੱਕ ਪੁੱਤਰ ਹੈ ਜਿਸ ਦਾ ਨਾਮ ਹੈ ਜ਼ੋਰਾਵਰ ਸਿੰਘ। ਜੇਕਰ ਹੁਣ ਇਸ ਜ਼ੋਰਾਵਰ ਸਿੰਘ ਦੀ ਉਮਰ ਦੇਖੀਏ ਤਾਂ ਇਹ ਬਾਲਕ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਦੇ ਹਮ ਉਮਰ ਹੀ ਹੈ, ਜੋ ਤਰਖਾਣ ਨੱਥੂ ram ਲੋਟੇ ਦਾ ਪੁੱਤਰ ਹੈ। ਇਹ ਬਾਲਕ ਜ਼ੋਰਾਵਰ ਬੀਬੀ ਭਿੱਖੀ ਦੇ ਨਾਲ ਹੀ ਅਨੰਦਪੁਰ ਵਿਖੇ ਗੁਰੂ ਜੀ ਦੇ ਮਹਿਲਾਂ ਵਿੱਚ ਰਹਿੰਦਾ ਹੈ। ਉਹਨਾਂ ਸਮਿਆਂ ਵਿੱਚ ਗੁਰੂ ਸਾਹਿਬ ਸਿੱਖਾਂ ਦੀ ਕੁਸ਼ਤੀ ਕਰਵਾਇਆ ਕਰਦੇ ਸੀ। ਉੱਥੇ ਵੱਡੇ ਵੱਡੇ ਅਤੇ ਤਗੜੇ ਸਿੱਖ ਆਪਣੀ ਕੁਸ਼ਤੀ ਦਾ ਜੌਹਰ ਦਿਖਾਇਆ ਕਰਦੇ ਸਨ। ਇਸ ਤੋਂ ਇਲਾਵਾ ਤੀਰ ਅੰਦਾਜ਼ੀ, ਘੋੜਸਵਾਰੀ ਅਤੇ ਹੋਰ ਸ਼ਸਤਰ ਵਿੱਦਿਆ ਦੇ ਮੁਕਾਬਲੇ ਵੀ ਕਰਾਏ ਜਾਂਦੇ ਸੀ। ਇੱਕ ਦਿਨ ਦੀ ਗੱਲ ਹੈ, ਬਾਬਾ ਜ਼ੋਰਾਵਰ ਸਿੰਘ ਦੇ ਨਾਲ ਇਸ ਬਾਲਕ ਜ਼ੋਰਾਵਰ, ਜੋ ਨਾਥੂ ram ਲੋਟੇ ਦਾ ਪੁੱਤਰ ਹੈ, ਇਹਨਾਂ ਦੋਨਾਂ ਦੀ ਕੁਸ਼ਤੀ ਹੋ ਰਹੀ ਸੀ। ਤਾਂ ਇਹ ਜ਼ੋਰਾਵਰ ਨਾਥੂ ram ਲੋਟੇ ਦਾ ਪੁੱਤਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਨੂੰ ਹਰਾ ਦਿੰਦਾ ਹੈ। ਜਦੋਂ ਇਹ ਬਾਲਕ ਜ਼ੋਰਾਵਰ ਬਾਬਾ ਜ਼ੋਰਾਵਰ ਸਿੰਘ ਨੂੰ ਹਰਾ ਦਿੰਦਾ ਹੈ ਤਾਂ ਕੋਲ ਖੜ੍ਹੇ ਕੁਝ ਸਿੱਖ ਇਹ ਦੇਖ ਕੇ ਖੁਸ਼ ਨਹੀਂ ਹੁੰਦੇ। ਤਾਂ ਉਹ ਸਿੱਖ ਜਾਂਦੇ ਆ ਜ਼ੋਰਾਵਰ ਸਿੰਘ ਦੀ ਮਾਤਾ ਕੋਲ, ਬੀਬੀ ਭਿੱਖੀ ਜੀ, ਅਤੇ ਕਹਿੰਦੇ ਨੇ, ਆਪਾਂ ਗੁਰੂ ਸਾਹਿਬ ਦੇ ਨੌਕਰ ਹਾਂ, ਤੁਹਾਡੇ ਪੁੱਤਰ ਨੇ ਗੁਰੂ ਸਾਹਿਬ ਦੇ ਪੁੱਤਰ ਨੂੰ ਹਰਾ ਦਿੱਤਾ ਹੈ, ਜੋ ਕਿ ਬਿਲਕੁਲ ਚੰਗੀ ਗੱਲ ਨਹੀਂ ਹੈ। ਇਸ ਲਈ ਹੁਣੇ ਜਾਓ ਤੇ ਗੁਰੂ ਸਾਹਿਬ ਤੋਂ ਮਾਫੀ ਮੰਗੋ ਅਤੇ ਆਪਣੇ ਪੁੱਤਰ ਲਈ ਡੰਡ ਵੀ ਮੰਗੋ। ਤਾਂ ਫਿਰ ਬੀਬੀ ਭਿੱਖੀ ਜੀ ਉਸੇ ਟਾਈਮ ਹੀ ਕੁਸ਼ਤੀ ਦੇ ਅਖਾੜੇ ਵਿੱਚ ਆਉਂਦੀ ਹੈ ਅਤੇ ਗੁਰੂ ਸਾਹਿਬ ਦੇ ਅੱਗੇ ਖੜੋ ਕੇ ਹੱਥ ਜੋੜ ਕੇ ਮਾਫੀ ਮੰਗਦੀ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਕਿਸ ਗੱਲ ਦੀ ਮਾਫੀ ਮੰਗ ਰਹੇ ਹੋ? ਅੱਗੋਂ ਬੀਬੀ ਭਿੱਖੀ ਜੀ ਕਹਿੰਦੇ ਹਨ ਕਿ ਮੇਰੇ ਪੁੱਤਰ ਵੱਲੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਇਸ ਨੂੰ ਤੁਸੀਂ ਡੰਡ ਦਿਓ, ਤੁਸੀਂ ਜੋ ਵੀ ਸਜ਼ਾ ਦਿਓਗੇ ਸਾਨੂੰ ਮਨਜ਼ੂਰ ਹੈ। ਉਸ ਸਮੇਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਬਾਲਕ ਨੂੰ ਬਾਂਹ ਤੋਂ ਫੜ ਕੇ ਆਪਣੇ ਵੱਲ ਕਰਦੇ ਹਨ ਅਤੇ ਬਾਂਹ ਫੜ ਕੇ ਕਹਿੰਦੇ ਨੇ, ਇਹ ਵੀ ਮੇਰਾ ਜ਼ੋਰਾਵਰ ਹੀ ਹੈ, ਕੋਈ ਭੁਲੇਖਾ ਨਾ ਖਾਵੇ, ਮੇਰੇ ਦੋ ਦੋ ਜ਼ੋਰਾਵਰ ਹਨ। ਫਿਰ ਉਸ ਦਿਨ ਤੋਂ ਬਾਅਦ ਉਸ ਨੂੰ ਪਾਲਕ ਪੁੱਤਰ ਕਿਹਾ ਜਾਣ ਲੱਗਿਆ। ਪਾਲਕ ਪੁੱਤਰ ਦਾ ਮਤਲਬ ਹੈ ਉਹ ਹੱਥਾਂ ਵਿੱਚ ਪਲਿਆ ਹੋਵੇ, ਜਿਵੇਂ ਆਪਾਂ ਗੋਦ ਲਏ ਪੁੱਤਰ ਨੂੰ ਕਹਿ ਦਿੰਦੇ ਹਾਂ। ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਹੱਥਾਂ ਵਿੱਚ ਹੀ ਇਹ ਪੁੱਤਰ ਪਲਿਆ ਹੈ। ਇਹਨਾਂ ਦਾ ਅਗਲਾ ਜੀਵਨ ਗੁਰੂ ਸਾਹਿਬ ਦੀ ਗੋਦ ਵਿੱਚ ਸਾਹਿਬਜ਼ਾਦਿਆਂ ਦੇ ਨਾਲ ਸ਼ਸਤਰ ਵਿੱਦਿਆ ਵੀ ਉਹ ਇਹਨਾਂ ਦੇ ਨਾਲ ਹੀ ਸਿੱਖਦੇ ਬੀਤਿਆ। ਫਿਰ ਟਾਈਮ ਬਦਲਦਾ ਹੈ, Anandpur Sahib ਨੂੰ ਘੇਰਾ ਪੈਂਦਾ ਹੈ। ਉਸ ਸਮੇਂ ਵੀ ਇਹ ਉੱਥੇ ਹੀ ਮੌਜੂਦ ਸੀ। ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਜਾਂਦਾ ਹੈ ਤਾਂ ਉਸ ਸਮੇਂ ਵੀ ਇਹ ਪੁੱਤਰ ਹੀ ਨਾਲ ਹੀ ਜਾਂਦਾ ਹੈ। ਸਰਸਾ ਨਦੀ ਦੇ ਕਿਨਾਰੇ ਜਦੋਂ ਮੁਗਲ ਹਮਲਾ ਕਰਦੇ ਹਨ ਤਾਂ ਇਹ ਜ਼ੋਰਾਵਰ ਸਿੰਘ ਬਾਬਾ ਅਜੀਤ ਸਿੰਘ ਜੀ ਅਤੇ ਭਾਈ ਬਚਿੱਤਰ ਸਿੰਘ ਜੀ ਦੇ ਜਥੇ ਵਿੱਚ ਮੌਜੂਦ ਸੀ। ਉੱਥੇ ਫਿਰ ਬਹੁਤ ਭਿਆਨਕ ਯੁੱਧ ਹੁੰਦਾ ਹੈ। ਭਾਈ ਬਚਿੱਤਰ ਸਿੰਘ ਉੱਥੇ ਬਹੁਤ ਗੰਭੀਰ ਰੂਪ ਵਿੱਚ ਜ਼ਖਮੀ ਹੁੰਦੇ ਹਨ ਅਤੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਜੀ ਦੇ ਸਰੀਰ 'ਤੇ ਵੀ 22 ਫੱਟ ਲੱਗਦੇ ਹਨ। ਇੱਥੇ ਤੁਹਾਨੂੰ ਦੱਸ ਦਈਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀ ਤਾਂ ਇਹ ਪਾਲਕ ਪੁੱਤਰ ਖੰਡੇ ਬਾਟੇ ਦੀ ਪੋਲ ਛਕ ਕੇ ਜ਼ੋਰਾਵਰ ਸਿੰਘ ਬਣ ਗਿਆ ਸੀ। ਸ਼ਸਤਰ ਵਿੱਦਿਆ ਵੀ ਸਾਹਿਬਜ਼ਾਦੇ ਨਾਲ ਹੀ ਸਿੱਖੀ ਸੀ। ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨਾ ਤਗੜਾ ਯੋਧਾ ਹੋਵੇਗਾ ਇਹ ਜ਼ੋਰਾਵਰ ਸਿੰਘ। ਅਤੇ ਤੁਸੀਂ ਸੋਚ ਕੇ ਦੇਖੋ, 8 ਸਾਲ ਦੇ ਪੁੱਤਰ ਦੇ 22 ਫੱਟ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਸਰਸਾ ਨਦੀ ਪਾਰ ਕਰਕੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਕੋਟਲਾ ਨਿਹੰਗ ਖਾਂ ਦੀ ਹਵੇਲੀ ਚਲੇ ਜਾਂਦੇ ਹਨ। ਉੱਥੇ ਜਾ ਕੇ ਉਹਨਾਂ ਨੂੰ ਖਬਰ ਮਿਲਦੀ ਹੈ ਭਾਈ ਬਚਿੱਤਰ ਸਿੰਘ ਅਤੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਜ਼ਖਮੀ ਹੋ ਗਏ ਹਨ। ਉੱਥੋਂ ਫਿਰ ਗੁਰੂ ਸਾਹਿਬ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਭੇਜ ਦਿੰਦੇ ਹਨ। ਸਾਹਿਬਜ਼ਾਦਾ ਅਜੀਤ ਸਿੰਘ ਜ਼ਖਮੀ ਹਾਲਤ ਵਿੱਚ ਭਾਈ ਬਚਿੱਤਰ ਸਿੰਘ ਅਤੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਨੂੰ ਉੱਥੋਂ ਲੈ ਆਉਂਦੇ ਹਨ। ਉੱਥੋਂ ਫਿਰ ਗੁਰੂ ਸਾਹਿਬ ਆਪਣੇ 40 ਸਿੰਘਾਂ ਅਤੇ ਸਾਹਿਬਜ਼ਾਦਿਆਂ ਦੇ ਨਾਲ ਚਮਕੌਰ ਦੀ ਗੜ੍ਹੀ ਵੱਲ ਚਾਲੇ ਪਾ ਦਿੰਦੇ ਹਨ। ਪਾਲਕ ਪੁੱਤਰ ਜੋ ਬੁਰੀ ਤਰੀਕੇ ਨਾਲ ਜ਼ਖਮੀ ਸੀ, ਉਹਨਾਂ ਨੂੰ ਸੇਵਾ ਸੰਭਾਲ ਲਈ ਉਸੇ ਹੀ ਪਿੰਡ ਦੇ ਇੱਕ ਭਾਈ ਬੱਗਾ ਸਿੰਘ, ਭਾਈ ਗੁਰਦਾ ਸਿੰਘ ਉਹਨਾਂ ਨੂੰ ਆਪਣੇ ਘਰ ਲੈ ਜਾਂਦੇ। ਉੱਥੇ ਇਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਪਰ ਮਾਹੌਲ ਉਸ ਸਮੇਂ ਬਹੁਤ ਖਰਾਬ ਸੀ। ਮੁਗਲ ਸੈਨਾ ਉੱਥੇ ਚੱਪੇ ਚੱਪੇ ਤੇ ਗੁਰੂ ਸਾਹਿਬ ਅਤੇ ਸਿੱਖਾਂ ਦੀ ਭਾਲ ਕਰ ਰਹੇ ਸੀ। ਇਸ ਲਈ ਉਹਨਾਂ ਸਿੱਖਾਂ ਨੂੰ ਮਹਿਸੂਸ ਹੁੰਦਾ ਹੈ ਕਿ ਜ਼ੋਰਾਵਰ ਸਿੰਘ ਨੂੰ ਕਿਸੇ ਸੇਫ ਜਗ੍ਹਾ ਤੇ ਲੈ ਕੇ ਜਾਇਆ ਜਾਵੇ। ਫਿਰ ਇਹ ਸਿੱਖ ਲਹੂ ਲੁਹਾਨ ਜ਼ੋਰਾਵਰ ਸਿੰਘ ਨੂੰ ਇੱਕ ਗੱਡੇ ਵਿੱਚ ਪਾ ਕੇ, ਕੱਪੜਾ ਪਾ ਕੇ ਢੱਕ ਦਿੰਦੇ ਹਨ। ਤੋਂ ਫਿਰ ਇਹ ਜ਼ੋਰਾਵਰ ਸਿੰਘ ਨੂੰ ਲੈ ਕੇ ਜਾਂਦੇ ਹਨ ਦਧੇੜੀਆ ਪਿੰਡ। ਜਦੋਂ ਮੰਡੀ ਗੋਬਿੰਦਗੜ੍ਹ ਦੇ ਨੇੜੇ ਇੱਕ ਪਿੰਡ ਦੀਂਦਾ ਹੈ ਦਧੇੜੀਆ ਪਿੰਡ। ਦਧੇੜੀਆ ਪਿੰਡ ਵਿੱਚ ਇਸ ਪਾਲਕ ਦੀ ਭੂਆ ਮਾਈ ਭੂਪਾ ਰਹਿੰਦੀ ਸੀ। ਇਹ ਮਾਈ ਭੂਪਾ ਜ਼ੋਰਾਵਰ ਸਿੰਘ ਦੀ ਮਲਮ ਪੱਟੀ ਕਰਦੀ ਹੈ। ਮਲਮ ਪੱਟੀ ਅਤੇ ਸੇਵਾ ਵਿੱਚ ਸਮਾਂ ਲੰਘਦਾ ਜਾਂਦਾ ਹੈ। ਇਹਨਾਂ ਦੀ ਹਾਲਤ ਕੁਝ ਠੀਕ ਹੁੰਦੀ ਹੈ ਅਤੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਨੂੰ ਖਬਰ ਮਿਲਦੀ ਹੈ ਚਮਕੌਰ ਦੀ ਜੰਗ ਅਤੇ ਗੁਰੂ ਸਾਹਿਬ ਦੇ ਉੱਥੇ ਅੱਗੇ ਜਾਣ ਦੀ ਅਤੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਣ ਦੀ। ਇਹ ਸੁਣ ਕੇ ਇਹਨਾਂ ਦਾ ਮਨ ਬੜਾ ਦੁਖੀ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਦੇ ਨਾਲ ਇੰਨੀ ਜ਼ਿਆਦਾ ਅਟੈਚਮੈਂਟ ਹੋਣ ਕਰਕੇ ਪਾਲਕ ਪੁੱਤਰ ਜ਼ੋਰਾਵਰ ਸਿੰਘ ਗੁਰੂ ਸਾਹਿਬ ਵੱਲ ਵੱਡੀ ਖਿੱਚ ਰਹਿੰਦੀ ਹੈ। ਗੁਰੂ ਸਾਹਿਬ ਵੀ ਉਹਨਾਂ ਨੂੰ ਬੜਾ ਪਿਆਰ ਕਰਦੇ ਸਨ। ਅੱਗੋਂ ਸਮਾਂ ਲੰਘਦਾ ਹੈ ਅਤੇ ਫਿਰ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਗੁਰੂ ਸਾਹਿਬ ਪੰਜਾਬ ਤੋਂ ਦੱਖਣ ਵੱਲ ਜਾ ਰਹੇ ਹਨ। ਸੁਣ ਕੇ ਬੜੀ ਬੇਚੈਨੀ ਹੁੰਦੀ ਹੈ। ਜ਼ੋਰਾਵਰ ਸਿੰਘ ਜਿੱਦ ਕਰਦੇ ਨੇ ਕਿ ਮੈਂ ਗੁਰੂ ਸਾਹਿਬ ਕੋਲ ਜਾਣਾ ਹੈ। ਰਿਸ਼ਤੇਦਾਰ ਅਤੇ ਹੋਰ ਸਿੱਖ ਇਹਨਾਂ ਨੂੰ ਰੋਕਦੇ ਹਨ, ਤੁਹਾਡੀ ਹਾਲਤ ਹਜੇ ਠੀਕ ਨਹੀਂ ਹੈ, ਤੁਹਾਨੂੰ ਹਜੇ ਨਹੀਂ ਜਾਣਾ ਚਾਹੀਦਾ।
ਕਿਉਂਕਿ ਉਸ ਸਮੇਂ ਜ਼ਖਮ ਕਾਫੀ ਸਨ। ਫਿਰ ਸਮਾਂ ਲੰਘਦਾ ਹੈ, ਉਹਨਾਂ ਦੀ ਉਮਰ ਵੀ 11-12 ਸਾਲ ਹੋ ਜਾਂਦੀ ਹੈ। ਗੁਰੂ ਸਾਹਿਬ ਦੱਖਣ ਵਾਲੇ ਪਾਸੇ ਆਪਣਾ ਸਫ਼ਰ ਜਾਰੀ ਰੱਖਦੇ ਹਨ। ਫਿਰ ਜ਼ੋਰਾਵਰ ਸਿੰਘ ਲਗਭਗ 500 ਕਿਲੋਮੀਟਰ ਦਾ ਸਫ਼ਰ ਕਰਕੇ ਗੁਰੂ ਸਾਹਿਬ ਜੀ ਦੇ ਪਿੱਛੇ ਦੱਖਣ ਵੱਲ ਨੂੰ ਜਾਂਦੇ ਹਨ। ਜਦੋਂ ਇਹ ਆਗਰਾ ਪਹੁੰਚਦੇ ਆ ਤਾਂ ਉੱਥੇ ਖਬਰ ਮਿਲਦੀ ਹੈ ਕਿ ਗੁਰੂ ਜੀ ਤਾਂ ਅੱਗੇ ਨਿਕਲ ਚੁੱਕੇ ਆ। ਫਿਰ ਇਹ ਗੁਰੂ ਜੀ ਦੇ ਆਗਰੇ ਨੂੰ 20-25 ਕਿਲੋਮੀਟਰ ਦੂਰ ਇੱਕ ਪਿੰਡ ਹੈ, ਇਦਮਾਤ ਪਿੰਡ ਵਿਖੇ ਮਿਲਦੇ ਆ। ਗੁਰੂ ਸਾਹਿਬ ਨੂੰ ਦੇਖ ਕੇ ਬੜਾ ਭਾਵੁਕ ਹੁੰਦੇ ਆ, ਕਿਉਂਕਿ ਸਾਹਿਬਜ਼ਾਦਿਆਂ ਦੇ ਨਾਲ ਭਰਾਵਾਂ ਵਰਗਾ ਪਿਆਰ ਹੁੰਦਾ ਸੀ। ਇਹ ਉਹਨਾਂ ਦੇ ਨਾਲ ਹੀ ਖੇਡਦੇ ਪਲੇ ਸੀ। ਗੁਰੂ ਸਾਹਿਬ ਜੀ ਘੁੱਟ ਕੇ ਗਲ ਨਾਲ ਜ਼ੋਰਾਵਰ ਸਿੰਘ ਨੂੰ ਲਗਾਉਂਦੇ ਆ। ਫਿਰ ਅਗਲੇ ਸਫ਼ਰ ਵਿੱਚ ਗੁਰੂ ਜੀ ਨਾਲ ਹੀ ਜਾਂਦੇ ਹਨ। ਗੁਰੂ ਜੀ ਦੱਖਣ ਵੱਲ ਨੂੰ ਸਫ਼ਰ ਜਾਰੀ ਰੱਖਦੇ ਆ। ਇਹਨਾਂ ਦੇ ਨਾਲ ਸਿੰਘਾਂ ਦਾ ਜੱਥਾ ਅਤੇ ਔਰੰਗਜ਼ੇਬ ਦਾ ਪੁੱਤਰ ਅਤੇ ਉਸ ਟਾਈਮ ਦਿੱਲੀ ਦਾ ਬਾਦਸ਼ਾਹ ਬਹਾਦਰ ਸ਼ਾਹ ਵੀ ਸੀ, ਕਿਉਂਕਿ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰਾਂ ਵਿੱਚ ਗੱਦੀ ਵਾਸਤੇ ਆਪਸ ਵਿੱਚ ਲੜਾਈ ਵੀ ਹੋਈ ਸੀ ਤੇ ਗੁਰੂ ਸਾਹਿਬ ਤੋਂ ਮਦਦ ਲਈ ਸੀ ਬਾਬਰ ਸ਼ਾਹ ਨੇ। ਇਹ ਸਾਰਾ ਜਥਾ ਅੱਗੇ ਪਹੁੰਚਦਾ ਹੈ ਚਿੱਤੌੜਗੜ੍ਹ। ਚਿੱਤੌੜਗੜ੍ਹ ਦੇ ਨਾਲ ਇੱਕ ਗੰਭੀਰੀ ਨਦੀ ਵਗਦੀ ਸੀ। ਗੁਰੂ ਸਾਹਿਬ ਜੀ ਦਾ ਕਾਫਲਾ ਉੱਥੇ ਰੁਕ ਜਾਂਦਾ ਹੈ। ਪਾਲਕ ਪੁੱਤਰ ਉੱਥੇ ਖੜੋ ਕੇ ਘੋੜੇ ਵਾਸਤੇ ਖਾਂ ਪੱਠੇ ਲਿਆਉਣ ਜਾਂਦੇ ਆ। ਆਪਣੇ ਹੋਰ 19 ਸਾਥੀਆਂ ਨਾਲ ਜਾਂਦੇ ਆ। ਜਿੱਧਰ ਨੂੰ ਉਹ ਜਾਂਦੇ ਆ, ਉੱਥੇ ਇਹਨਾਂ ਨੂੰ ਚਿੱਤੌੜਗੜ੍ਹ ਦਾ ਕਿਲ੍ਹਾ ਦਿਖਦਾ ਹੈ। ਚਿੱਤੌੜਗੜ੍ਹ ਦਾ ਜੋ ਇਹ ਕਿਲ੍ਹਾ ਹੈ, ਇਸ ਨੂੰ ਏਸ਼ੀਆ ਦਾ ਸਭ ਤੋਂ ਵੱਡਾ ਕਿਲ੍ਹਾ ਵੀ ਕਿਹਾ ਜਾਂਦਾ ਹੈ। ਕਿਲ੍ਹੇ ਨੂੰ ਦੇਖ ਕੇ ਇਹਨਾਂ ਦਾ ਮਨ ਕਰਦਾ ਹੈ ਕਿ ਕਿਲ੍ਹੇ ਨੂੰ ਅੰਦਰੋਂ ਦੇਖਿਆ ਜਾਵੇ। ਹੈ ਭਾਵੇਂ 11-12 ਸਾਲ ਦਾ ਬੱਚਾ ਹੀ, ਪਰ ਬਹਾਦਰ ਬੜੇ ਸੀ। ਇਹਨਾਂ ਦਾ ਦਿਲ ਕਰਦਾ ਹੈ ਕਿ ਕਿਲ੍ਹਾ ਅੰਦਰੋਂ ਦੇਖਿਆ ਜਾਵੇ। ਉੱਥੇ ਤੁਰ ਪੈਂਦੇ ਆ ਕਿਲ੍ਹਾ ਦੇਖਣ। ਕਿਲ੍ਹੇ ਦਾ ਦਰਵਾਜ਼ਾ ਬਹੁਤ ਵੱਡਾ ਸੀ। ਉੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਸੈਨਿਕ ਖੜ੍ਹੇ ਸੀ। ਇਹ ਸਾਰੇ ਸਿੰਘ ਜਾ ਕੇ ਕਹਿੰਦੇ ਹੈ ਕਿ ਅਸੀਂ ਕਿਲ੍ਹਾ ਅੰਦਰੋਂ ਦੇਖਣਾ ਹੈ। ਇਹਨਾਂ ਸਾਰੇ ਸਿੱਖਾਂ ਨੂੰ ਸਿਪਾਹੀਆਂ ਵੱਲੋਂ ਰੋਕ ਲਿਆ ਜਾਂਦਾ ਹੈ। ਅੱਗੋਂ ਕਹਿੰਦੇ ਆ, ਅਸੀਂ hindu ਨਹੀਂ, ਅਸੀਂ ਤਾਂ ਗੁਰੂ ਦੇ ਸਿੱਖ ਹਾਂ। ਇੱਥੋਂ ਸਿੱਖਾਂ ਨੂੰ ਕੌਨਫੀਡੈਂਸ ਇਹ ਵੀ ਸੀ ਕਿ ਜਿਹੜਾ ਮੁਗਲ ਰਾਜ ਹੈ ਉਹ ਤਾਂ ਖੁਦ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ। ਸਮੇਂ ਬਹਾਦਰ ਸ਼ਾਹ ਦੇ ਭਾਵੇਂ ਗੁਰੂ ਸਾਹਿਬ ਦੇ ਨਾਲ ਚੰਗੇ ਰਿਸ਼ਤੇ ਸੀ, ਪਰ ਫਿਰ ਵੀ ਕਾਫੀ ਮੁਗਲ ਇਹੋ ਜਿਹੇ ਸੀ ਜੋ ਇਸ ਗੱਲ ਤੋਂ ਖੁਸ਼ ਨਹੀਂ। ਸਿਪਾਹੀ ਵੀ ਖੁਸ਼ ਨਹੀਂ ਸੀ। ਉਹ ਸਿੰਘਾਂ ਦੀ ਗੱਲ ਤੇ ਬਹੁਤਾ ਗੌਰ ਨਹੀਂ ਕਰਦੇ, ਪਰ ਫਿਰ ਵੀ ਕੁਝ ਸਿਪਾਹੀ ਮੰਨ ਜਾਂਦੇ ਆ। ਪਰ ਇਹਨਾਂ ਅੱਗੇ ਸ਼ਰਤ ਰੱਖਦੇ ਆ ਕਿ ਤੁਸੀਂ ਅੰਦਰ ਤਾਂ ਜਾ ਸਕਦੇ ਹੋ, ਪਰ ਆਪਣੇ ਸ਼ਸਤਰ ਬਾਹਰ ਰੱਖ ਕੇ ਜਾਣਾ ਪੈਣਾ। ਸਿੰਘ ਕਹਿੰਦੇ ਆ, ਸ਼ਸਤਰ ਤਾਂ ਨਹੀਂ ਲਾਹ ਸਕਦੇ, ਪਰ ਸਾਡੇ ਨਾਲ ਹੀ ਜਾਣਗੇ। ਅਤੇ ਸਿਪਾਹੀ ਵਿੱਚੋਂ ਕੋਈ ਇੱਕ ਸਿਪਾਹੀ ਗੁਰੂ ਜੀ ਬਾਰੇ ਗਲਤ ਸ਼ਬਦ ਬੋਲਦਾ ਹੈ। ਬੋਲਣ ਦੀ ਹੀ ਦੇਰ ਸੀ, ਪੁੱਤਰ ਜ਼ੋਰਾਵਰ ਸਿੰਘ ਤੋਂ ਸੁਣਿਆ ਨਾ ਗਿਆ, ਕਿਰਪਾਨ ਨੂੰ ਹੱਥ ਪਾ ਲਿਆ ਤਾਂ ਉਸੇ ਸਮੇਂ ਕਿਰਪਾਨ ਕੱਢ ਲਈ। ਉੱਥੇ ਫਿਰ ਸਿੰਘਾਂ ਤੇ ਸਿਪਾਹੀਆਂ ਦੀ ਆਪਸ ਵਿੱਚ ਝੜਪ ਹੋ ਜਾਂਦੀ ਆ। ਸਿੰਘਾਂ ਦੀ ਗਿਣਤੀ ਸੀ ਉਸ ਸਮੇਂ 20, ਗੇਟ ਉੱਪਰ ਜਿਹੜੇ ਸਿਪਾਹੀ ਸੀ ਉਹ ਸੀ 100 ਤੋਂ 150। ਸਿੰਘਾਂ ਜੈਕਾਰਾ ਗਜਾ ਕੇ ਮੁਗਲ ਦੀਆਂ ਗੈਰਪਾਂ ਡਾਉਣੀਆਂ ਸ਼ੁਰੂ ਕਰਤੀਆਂ। ਸਿੰਘਾਂ ਕੋਲ ਸਿਰਫ ਤਲਵਾਰ ਹੀ ਸੀ, ਪਰ ਸਿਪਾਹੀਆਂ ਕੋਲ ਰਾਈਫਲ, ਬੰਦੂਕ ਅਤੇ ਤੋਪਾਂ ਸਨ। ਸਿਪਾਹੀਆਂ ਨੇ ਸਿੰਘਾਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇਸ ਝੜਪ ਵਿੱਚ ਪੁੱਤਰ ਜ਼ੋਰਾਵਰ ਸਿੰਘ ਦੀ ਸ਼ਹੀਦੀ ਹੋ ਜਾਂਦੀ ਹੈ ਅਤੇ ਥੋੜ੍ਹੀ ਦੂਰ ਤੇ ਗੰਭੀਰੀ ਨਦੀ ਤੇ ਬੈਠੇ ਸਨ ਗੁਰੂ ਗੋਬਿੰਦ ਸਿੰਘ ਜੀ। ਗੋਲੀਆਂ ਦੀ ਆਵਾਜ਼ ਸੁਣ ਕੇ ਭਾਈ ਮਾਨ ਸਿੰਘ ਨੂੰ ਭੇਜ ਦਿੰਦੇ ਹਨ ਕਿ ਦੇਖ ਕੇ ਆਓ ਕੀ ਹੋਇਆ। ਭਾਈ ਮਾਨ ਸਿੰਘ ਜਾਂਦੇ ਚਿੱਤੌੜਗੜ੍ਹ ਦੇ ਕਿਲ੍ਹੇ ਨੂੰ। ਭਾਈ ਮਾਨ ਸਿੰਘ ਹਜੇ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਹੋਇਆ ਕੀ। ਮੁਗਲ ਸਿਪਾਹੀ ਉਹਨਾਂ ਉੱਪਰ ਵੀ ਗੋਲੀਆਂ ਚਲਾ ਦਿੰਦੇ ਆ। ਇਸ ਤਰ੍ਹਾਂ ਇਹ ਗੋਲੀਆਂ ਵਿੱਚ ਭਾਈ ਮਾਨ ਸਿੰਘ ਵੀ ਸ਼ਹੀਦ ਹੋ ਜਾਂਦੇ ਆ। ਇਹਨਾਂ ਸਾਰੇ ਸਿੰਘਾਂ ਨੂੰ ਗੁਰੂ ਕਾਲ ਦੇ ਆਖਰੀ ਸ਼ਹੀਦ ਕਿਹਾ ਜਾਂਦਾ ਹੈ।
ਗੁਰੂ ਸਾਹਿਬ ਫਿਰ ਆਪਦੇ ਹੱਥਾਂ ਨਾਲ ਇਹਨਾਂ ਦਾ ਸੰਸਕਾਰ ਕਰਦੇ ਆ ਉਸੇ ਗੰਭੀਰੀ ਨਦੀ ਦੇ ਕਿਨਾਰੇ। ਇਸ ਪਾਲਕ ਪੁੱਤਰ ਜੀ ਦਾ ਵੱਡੇ ਵੱਡੇ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਹੋਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।